24 ਦੀ ਜੰਗ ਤੋਂ ਪਹਿਲਾਂ ਬਦਲਿਆ ਪੰਜਾਬ ਕਾਂਗਰਸ ਦਾ ਇੰਚਾਰਜ। ਹਰੀਸ਼ ਚੌਧਰੀ ਦੀ ਥਾਂ ਦਵਿੰਦਰ ਯਾਦਵ ਨੂੰ ਸੌਂਪੀ ਜ਼ਿੰਮੇਵਾਰੀ। ਦਿੱਲੀ ਕਾਂਗਰਸ ਦੇ ਲੀਡਰ ਹਨ ਦਵਿੰਦਰ ਯਾਦਵ। ਪੰਜਾਬ ਯੂਨੀਵਰਸਿਟੀ ਤੇ ਉਪ ਰਾਸ਼ਟਰਪਤੀ ਦਾ ਵੱਡਾ ਬਿਆਨ। ਜਗਦੀਪ ਧਨਖੜ ਬੋਲੇ, ਪੰਜਾਬ ਯੂਨੀਵਰਸਿਟੀ ਤੇ ਹਰਿਆਣਾ ਦਾ ਵੀ ਹੋਵੇ ਹਿੱਸਾ, ਜਲਦ ਪੰਜਾਬ ਦੇ ਸੀਐਮ ਨਾਲ ਕਰਾਂਗੇ ਗੱਲਬਾਤ। ਆਪ ਬੋਲੇ, ਵਾਈਸ ਪ੍ਰੈਜ਼ੀਡੈਂਟ ਨਾ ਬੋਲਣ ਭਾਜਪਾ ਦੀ ਭਾਸ਼ਾ। ਪੰਜਾਬ ਦੀ ਕਰਜ਼ਾ ਲੈਣ ਦੀ ਸੀਮਾ 'ਚ 2300 ਕਰੋੜ ਦੀ ਕਟੌਤੀ ਕਰਨ ਦੀ ਤਿਆਰੀ। ਕੇਂਦਰ ਸਰਕਾਰ ਨੇ ਪਾਵਰਕਾਮ 'ਚ ਹੋਏ ਘਾਟੇ ਦਾ ਦਿੱਤਾ ਹਵਾਲਾ, ਤਾਂ ਪੰਜਾਬ ਸਰਕਾਰ ਦਾ ਤਰਕ, ਕੇਂਦਰ ਦੀ ਵਿਦੇਸ਼ੀ ਕੋਲਾ ਖਰੀਦਣ ਦੀ ਪਾਲਿਸੀ ਕਾਰਨ ਪਿਆ ਘਾਟਾ। ਸਰਕਾਰ ਵੱਲੋਂ ਸ਼ਹੀਦੀ ਦਿਹਾੜੇ ਤੇ ਮਾਤਮੀ ਬਿਗਲ ਵਜਾਉਣ ਤੇ ਫੈਸਲੇ ਤੇ ਐਸਜੀਪੀਸੀ ਨੇ ਜਤਾਇਆ ਕਰੜਾ ਇਤਰਾਜ਼। ਕਿਹਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਮਾਤਮ ਨਹੀਂ, ਚੜ੍ਹਦੀ ਕਲਾ ਦਾ ਹੈ ਪ੍ਰਤੀਕ। ਆਖਰਕਾਰ 2 ਸਾਲ ਬਾਅਦ ਖਤਮ ਹੋਇਆ ਬਹਿਬਲ ਕਲਾਂ ਇਨਸਾਫ ਮੋਰਚਾ। ਸਮਾਪਤੀ ਸਮਾਗਮ 'ਚ ਪਹੁੰਚੇ ਕੈਬਨਿਟ ਮੰਤਰੀ ਹਰਜੋਤ ਬੈਂਸ। ਕੋਰਟ ਸਟੇਟਸ ਰਿਪੋਰਟ ਦਾਖਲ ਹੋਣ ਤੋਂ ਬਾਅਦ ਸੁਖਰਾਜ ਸਿੰਘ ਨੇ ਚੁੱਕਿਆ ਮੋਰਚਾ। 28 ਤਰੀਕ ਨੂੰ ਚੰਡੀਗੜ੍ਹ 'ਚ ਹੋਣ ਵਾਲੀ ਐਸਵਾਈਐਲ ਮੀਟਿੰਗ ਦਾ ਵਿਰੋਧ ਕਰਨਗੀਆਂ ਕਿਸਾਨ ਜਥੇਬੰਦੀਆਂ। ਕਿਹਾ, ਪੰਜਾਬੀਆਂ ਨੂੰ ਚਿੜਾਉਣ ਲਈ ਜਾਣਬੁੱਝ ਕੇ ਸ਼ਹੀਦੀ ਜੋੜ ਮੇਲ ਵਾਲਾ ਦਿਨ ਬੈਠਕ ਲਈ ਚੁਣਿਆ। 18 ਜਨਵਰੀ ਤੋਂ ਚੰਡੀਗੜ੍ਹ 'ਚ ਪੱਕਾ ਮੋਰਚਾ ਲਗਾਉਣ ਦੀ ਵੀ ਕਹੀ ਗੱਲ। punjab ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਤਬਾਦਲੇ। IPS Varinder Kumar ਤੋਂ ਇੰਟੈਲੀਜੈਂਸ ਦਾ ਜ਼ਿੰਮਾ ਵਾਪਸ ਲਿਆ। R.K. ਜੈਸਵਾਲ ਬਣੇ ADGP ਇੰਟੈਲੀਜੈਂਸ। ਮੋਗਾ ਦੇ ਐਸਐਸਪੀ ਵਿਵੇਕਸ਼ੀਲ ਸੋਨੀ ਨੂੰ ਫਿਰੋਜ਼ਪੁਰ ਦਾ ਦਿੱਤਾ ਵਾਧੂ ਚਾਰਜ। ਫਿਰੋਜ਼ਪੁਰ ਜੇਲ੍ਹ ਡਰੱਗ ਰੈਕੇਟ 'ਚ ਜੇਲ੍ਹ ਵਿਭਾਗ ਦਾ ਵੱਡਾ ਐਕਸ਼ਨ। ਸੁਪਰਡੈਂਟ ਸਣੇ 7 ਜੇਲ੍ਹ ਅਧਿਕਾਰੀਆਂ ਖਿਲਾਫ ਜਾਂਚ ਦੇ ਹੁਕਮ। ਜੇਲ੍ਹ 'ਚੋਂ 3 ਤਸਕਰਾਂ ਵੱਲੋਂ 43,000 ਤੋਂ ਵੱਧ ਫੋਨ ਕਾਲ ਕੀਤੇ ਜਾਣ ਦਾ ਹੈ ਇਲਜ਼ਾਮ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ। ਦੱਸ ਦਈਏ ਕਿ ਪੰਜਾਬ ਪੁਲਿਸ 'ਚ ਵੱਡੇ ਫੇਰ ਬਦਲ ਕੀਤੇ ਗਏ ਨੇ। ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਦਰਅਸਲ IPS Varinder Kumar ਤੋਂ ਇੰਟੈਲੀਜੈਂਸ ਦਾ ਜ਼ਿੰਮਾ ਵਾਪਸ ਲਿਆ ਗਿਆ। ਇਸ ਦੇ ਨਾਲ ਹੀ ਵਰਿੰਦਰ ਕੁਮਾਰ ਕੋਲ ਹੁਣ ਇੰਟੈਲੀਜੈਂਸ ਦਾ ਵਾਧੂ ਚਾਰਜ ਸੀਗਾ। ਦੱਸ ਦਈਏ ਕਿ ਵਿਜੀਲੈਂਸ ਦੇ ਚੀਫ ਡਾਇਰੈਕਟਰ ਰਹਿਣਗੇ ਵਰਿੰਦਰ ਕੁਮਾਰ ਤੇ ਇਸ ਦੇ ਨਾਲ ਹੀ R.K. ਜੈਸਵਾਲ ਬਣੇ ADGP intelligence Punjab. SSP Moga ਵਿਕਾਸਸ਼ੀਲ ਸੋਨੀ ਨੂੰ ਫਿਰੋਜ਼ਪੁਰ ਦਾ ਵਾਧੂ ਚਾਰਜ ਦਿੱਤਾ ਗਿਆ। ਇਸ ਦੇ ਨਾਲ ਹੀ NCB 'ਚ ਡੈਪੂਟੇਸ਼ਨ ਤੇ ਗਏ ਨੇ ਫਿਰੋਜ਼ਪੁਰ ਦੇ ਮੌਜੂਦਾ ਐਸਐਸਪੀ ਤੇ ਵੱਡੇ ਫੇਰਬਦਲ ਕੀਤੇ ਗਏ ਨੇ, ਵੱਡੇ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਦੱਸ ਦਈਏ ਕਿ IPS Varinder Kumar ਤੋਂ ਇੰਟੈਲੀਜੈਂਸ ਦਾ ਜ਼ਿੰਮਾ ਵਾਪਸ ਲਿਆ ਗਿਆ। ਇਸ ਨਾਲ ਹੀ ਵਰਿੰਦਰ ਕੁਮਾਰ ਕੋਲ ਇੰਟੈਲੀਜੈਂਸ ਦਾ ਸੀਗਾ ਵਾਧੂ ਚਾਰਜ ਤੇ ਦੱਸ ਕੇ ਵਿਜੀਲੈਂਸ ਦੇ ਚੀਫ ਡਾਇਰੈਕਟਰ ਰਹਿਣਗੇ ਵਰਿੰਦਰ ਕੁਮਾਰ। ਇਸ ਤੋਂ ਕੁਝ ਦਿਨ ਪਹਿਲਾਂ ਵੀ ਵੱਡੇ ਤਬਾਦਲੇ ਫੇਰਬਦਲ ਵੇਖਣ ਨੂੰ ਮਿਲੇ ਸੀਗੇ, ਜਦੋਂ ਕਿ ਲੁਧਿਆਣਾ ਦੇ ਕਮਿਸ਼ਨਰ ਆਫ ਪੁਲਿਸ ਦਾ ਤਬਾਦਲਾ ਕੀਤਾ ਗਿਆ ਸੀਗਾ, ਮਨਦੀਪ ਸਿੱਧੂ ਦਾ ਤਬਾਦਲਾ ਕੀਤਾ ਗਿਆ ਸੀਗਾ। ਉਹਨਾਂ ਦੀ ਥਾਂ ਤੇ ਕੁਲਦੀਪ ਚਾਹਲ ਨੂੰ ਲੁਧਿਆਣਾ ਦਾ ਕਮਿਸ਼ਨਰ ਆਫ ਪੁਲਿਸ ਨਿਯੁਕਤ ਕੀਤਾ ਗਿਆ ਸੀਗਾ ਤੇ ਹੁਣ ਇੱਕ ਵਾਰ ਫਿਰ ਤੋਂ ਵੱਡੇ ਅਧਿਕਾਰੀਆਂ ਦੇ ਤਬਾਦਲੇ ਕੀਤੇ ਗਏ ਨੇ। ਪੰਜਾਬ ਪੁਲਿਸ 'ਚ ਵੱਡਾ ਫੇਰਬਦਲ ਕੀਤਾ ਗਿਆ ਹੈ।
ਫਾਜ਼ਿਲਕਾ ਦੇ ਐਡੀਸ਼ਨਲ ਸਿਵਲ ਜੱਜ ਨੂੰ ਬਰਖਾਸਤ ਕੀਤਾ ਗਿਆ। ਦੱਸ ਕਿ ਜੱਜ ਪ੍ਰਦੀਪ ਸਿੰਗਲ ਨੂੰ ਬਰਖਾਸਤ ਕੀਤਾ ਗਿਆ। ਦਰਅਸਲ ਪੰਜਾਬ ਹਰਿਆਣਾ ਹਾਈ ਕੋਰਟ ਨੇ ਗਵਰਨਰ ਨੂੰ ਇਸ ਬਾਬਤ ਤਜਵੀਜ਼ ਭੇਜੀ ਸੀ ਤਾਂ ਅਕਤੂਬਰ ਮਹੀਨੇ 'ਚ ਹੀ ਭੇਜੀ ਤਜਵੀਜ਼ ਤੇ ਗਵਰਨਰ ਨੇ ਆਪਣੀ ਮੋਹਰ ਲਗਾਈ ਹੈ। ਤੇ ਫਾਜ਼ਿਲਕਾ ਦੇ ਐਡੀਸ਼ਨਲ ਸਿਵਲ ਜੱਜ ਨੇ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ, ਦੱਸ ਕੇ ਜੱਜ ਪ੍ਰਦੀਪ ਸਿੰਗਲ ਨੇ ਜਿਨ੍ਹਾਂ ਨੂੰ ਬਰਖਾਸਤ ਕੀਤਾ ਗਿਆ ਹੈ। ਦੱਸ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਗਵਰਨਰ ਨੂੰ ਇਸ ਬਾਬਤ ਤਜਵੀਜ਼ ਭੇਜੀ ਸੀਗੀ ਤਾਂ ਅਕਤੂਬਰ ਮਹੀਨੇ 'ਚ ਹੀ ਭੇਜੀ ਤਜਵੀਜ਼ ਤੇ ਗਵਰਨਰ ਨੇ ਆਪਣੀ ਮੋਹਰ ਲਗਾਈ। ਹੁਣ ਗੱਲ ਕਰਾਂਗੇ ਪੰਜਾਬ ਕਾਂਗਰਸ ਦੀ। ਦੇਵੇਂਦਰ ਯਾਦਵ ਹੋਣਗੇ ਪੰਜਾਬ ਕਾਂਗਰਸ ਦੇ ਨਵੇਂ ਇੰਚਾਰਜ। ਦੱਸਦੇ ਕਿ ਹਰੀਸ਼ ਚੌਧਰੀ ਦੀ ਇੰਚਾਰਜ ਵਜੋਂ ਛੁੱਟੀ ਕਰ ਦਿੱਤੀ ਗਈ ਹੈ। ਕਾਂਗਰਸ ਪ੍ਰਧਾਨ ਖੜਗੇ ਨੇ ਦੇਵੇਂਦਰ ਯਾਦਵ ਨੂੰ ਜ਼ਿੰਮਾ ਦਿੱਤਾ ਹੈ ਤੇ 2024 ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਫੇਰਬਦਲ ਕੀਤਾ ਗਿਆ ਹੈ। ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਜਾਬ ਕਾਂਗਰਸ ਦੇ ਜੋ ਇੰਚਾਰਜ ਹੋਣਗੇ ਦੇਵੇਂਦਰ ਯਾਦਵ ਹੋਣਗੇ। ਦੱਸ ਕੇ ਦਿੱਲੀ ਕਾਂਗਰਸ ਦੇ ਲੀਡਰ ਹਨ ਦੇਵੇਂਦਰ ਯਾਦਵ ਤੇ ਉੱਤਰਾਖੰਡ ਦੇ ਪਹਿਲੇ ਇੰਚਾਰਜ ਸੀਗੇ, ਉਹ ਸੰਭਾਲ ਰਹੇ ਸੀਗੇ ਜ਼ਿੰਮਾ ਉੱਤਰਾਖੰਡ ਦਾ ਤੇ ਹੁਣ ਪੰਜਾਬ ਦਾ ਜ਼ਿੰਮਾ ਸਾਂਭਣਗੇ। ਦੱਸ ਦਈਏ ਕਿ ਸੁਖਜਿੰਦਰ ਰੰਧਾਵਾ ਰਾਜਸਥਾਨ ਤੇ ਇੰਚਾਰਜ ਬਣੇ ਰਹਿਣਗੇ। ਇਸ ਨਾਲ ਹੀ ਸਚਿਨ ਪਾਇਲਟ ਛੱਤੀਸਗੜ੍ਹ ਕਾਂਗਰਸ ਦੇ ਇੰਚਾਰਜ ਬਣੇ ਰਹਿਣਗੇ। ਤੇ ਹੁਣ ਪੰਜਾਬ ਕਾਂਗਰਸ ਨੂੰ ਨਵਾਂ ਇੰਚਾਰਜ ਮਿਲਿਆ ਹੈ। ਹਰੀਸ਼ ਚੌਧਰੀ ਦੀ ਛੁੱਟੀ ਕਰ ਦਿੱਤੀ ਗਈ ਹੈ, ਉਹਨਾਂ ਦੀ ਥਾਂ ਤੇ ਦੇਵੇਂਦਰ ਯਾਦਵ ਨੂੰ ਪੰਜਾਬ ਕਾਂਗਰਸ ਦਾ ਜ਼ਿੰਮਾ ਮਿਲਿਆ ਹੈ। ਇਸ ਨਾਲ ਹੀ ਰਾਜਾ ਵੜਿੰਗ ਜੋ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ। ਉਹਨਾਂ ਲਿਖਿਆ ਹੈ ਕਿ ਪੰਜਾਬ ਕਾਂਗਰਸ ਦੇਵੇਂਦਰ ਯਾਦਵ ਜੀ ਪੰਜਾਬ ਕਾਂਗਰਸ ਦਾ ਇੰਚਾਰਜ ਨਿਯੁਕਤ ਹੋਣ ਤੇ ਦਿਲੋਂ ਵਧਾਈ ਤੇ ਸਵਾਗਤ। ਜ਼ਮੀਨੀ ਪੱਧਰ ਤੇ ਪਾਰਟੀ ਨੂੰ ਹੋਰ ਮਜ਼ਬੂਤ ਕਰਨ ਲਈ ਤੁਹਾਡੇ ਨਾਲ ਕੰਮ ਕਰਾਂਗੇ। ਭਾਰਤ ਪਾਕਿਸਤਾਨ ਸਰਹੱਦ ਤੋਂ ਸੁਪਰ ਐਕਸਕਲੂਸਿਵ ਰਿਪੋਰਟ ਸਾਹਮਣੇ ਆਈ ਹੈ। ਦੱਸ ਕਿ ਜੰਮੂ ਦੇ ਅਖਨੂਰ ਚ ਗਰਾਊਂਡ ਜ਼ੀਰੋ ਤੋਂ news18 ਦੀ ਰਿਪੋਰਟ ਹੈ, ਖਾਸ ਰਿਪੋਰਟ ਹੈ ਕਿਵੇਂ ਅਖਨੂਰ ਦੇ ਖੌਰ ਚ ਅੱਤਵਾਦੀਆਂ ਨੇ ਘੁਸਪੈਠ ਦੀ ਕੋਸ਼ਿਸ਼ ਕੀਤੀ। news18 ਦੀ ਟੀਮ ਨੇ ਮੌਕੇ ਦੇ ਹਾਲਾਤ ਦਾ ਜਾਇਜ਼ਾ ਲਿਆ। ਇਸ ਦੇ ਨਾਲ ਹੀ ਫੌਜ ਨੇ ਕਿਵੇਂ ਇਸ ਘੁਸਪੈਠ ਨੂੰ ਨਾਕਾਮ ਕੀਤਾ ਤੇ ਇਸ ਨਾਲ ਹੀ ਫੌਜ ਨੇ ਕਿਸ ਥਾਂ ਤੇ ਦਹਿਸ਼ਤਗਰਦ ਢੇਰ ਕੀਤੇ। ਦਰਅਸਲ ਭਾਰਤੀ ਸੈਨਾ ਨੇ ਜੰਮੂ ਜ਼ਿਲ੍ਹੇ ਦੇ ਅਖਨੂਰ ਦੇ ਖੌਰ ਸਰਹੱਦ ਦੇ ਨਾਲ ਘੁਸਪੈਠ ਦੀ ਇੱਕ ਵੱਡੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਸੀਗਾ ਤੇ ਚਾਰ ਅੱਤਵਾਦੀਆਂ ਦਾ ਇੱਕ ਗਰੁੱਪ ਭਾਰਤ 'ਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰ ਫੌਜ ਨੇ ਇਸ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ, ਜਿਸ 'ਚ ਇੱਕ ਅੱਤਵਾਦੀ ਮਾਰਿਆ ਗਿਆ ਅਤੇ ਦੂਜੇ ਅੱਤਵਾਦੀਆਂ ਨੇ ਉਸ ਦੀ ਲਾਸ਼ ਨੂੰ ਪਾਕਿਸਤਾਨ ਵੱਲ ਖਿੱਚ ਲਿਆ। ਗੋਲੀਬਾਰੀ ਪੂਰੀ ਰਾਤ ਚੱਲੀ। ਇਸ ਤੋਂ ਬਾਅਦ ਪਾਕਿਸਤਾਨ ਨੇ ਧਿਆਨ ਭਟਕਾਉਣ ਲਈ ਆਪਣੇ ਪਾਸੇ ਦੀਆਂ ਝਾੜੀਆਂ ਨੂੰ ਅੱਗ ਲਗਾ ਦਿੱਤੀ ਤੇ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਹਾਲਾਂਕਿ ਅੱਜ ਉਹ ਤਸਵੀਰਾਂ ਨੇ ਕਲੀਅਰ ਨਹੀਂ ਨੇ, ਪਰ ਇੰਨਾ ਸਮਝਣ ਲਈ ਕਾਫੀ ਨੇ ਕਿ ਕਿਵੇਂ ਇੱਕ ਘੁਸਪੈਠੀਏ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਸਰਹੱਦ ਪਾਰ ਕਰਨ ਦੀ। ਇਸੇ ਦੇ ਵਿਚਾਲੇ ਇਸ ਕੋਸ਼ਿਸ਼ ਨੂੰ ਨਾਕਾਮ ਕੀਤਾ ਗਿਆ।
News18 ਦੀ ਟੀਮ ਤੁਹਾਨੂੰ ਇਸ ਵਕਤ ਖੋੜ ਦੇ ਉਸ ਇਲਾਕੇ 'ਚ ਲੈ ਕੇ ਆਈ ਹੈ ਜਿੱਥੇ ਭਾਰਤੀ ਸੈਨਾ ਨੇ ਪਾਕਿਸਤਾਨ ਦੀ ਤਰਫੋਂ ਇੱਕ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮਯਾਬ ਕੀਤਾ। ਦੋ ਪਾਕਿਸਤਾਨੀ ਘੁਸਪੈਠੀਏ ਮਾਰ ਗਿਰਾਏ ਗਏ ਹਨ ਤੇ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਸੈਨਾ ਦੇ ਇਹ ਉਹ ਜਾਂਬਾਜ਼ ਜਵਾਨ ਹੈਗੇ ਜਿਹੜੇ ਖੋੜ ਸੈਕਟਰ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਲਾਗੇ ਪਾਕਿਸਤਾਨ ਦੀ ਤਰਫੋਂ ਹੋ ਰਹੀ ਘੁਸਪੈਠ ਨੂੰ ਕਰਾਰਾ ਜਵਾਬ ਦੇਣ ਲਈ ਇੱਥੇ ਬਿਲਕੁਲ ਮੁਸਤੈਦ ਹੈਗੇ। ਇਹ ਉਹ ਜਗ੍ਹਾ ਹੈ, ਇੱਥੋਂ ਕੁਝ ਹੀ ਮੀਟਰ ਦੂਰ ਉਹ ਜਗ੍ਹਾ ਹੈ ਜਿੱਥੋਂ ਪਾਕਿਸਤਾਨ ਨੇ ਚਾਰ ਆਤੰਕਵਾਦੀਆਂ ਨੂੰ ਭਾਰਤੀ ਸੀਮਾ ਵਿੱਚ ਘੁਸਪੈਠ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਸੀਂ ਦੇਖੋ ਕਿ ਇਸ ਵਕਤ ਇੱਥੇ ਪੂਰਾ ਭਾਰਤੀ ਸੈਨਾ ਮੁਸਤੈਦ ਹੈਗੀ, ਇਹ ਜਵਾਨ ਮੁਸਤੈਦ ਹੈਗੇ ਕਿਸੇ ਵੀ ਪਾਕਿਸਤਾਨ ਦੀ ਤਰਫੋਂ ਕੋਸ਼ਿਸ਼ ਨੂੰ ਵਿਫਲ ਕਰਨ ਲਈ। ਪਾਕਿਸਤਾਨ ਨੇ ਅੱਜ ਤੜਕੇ ਹੀ ਚਾਰ ਆਤੰਕਵਾਦੀਆਂ ਨੂੰ ਭਾਰਤੀ ਸੀਮਾ ਵਿੱਚ ਘੁਸਪੈਠ ਕਰਨ ਦੀ ਸਾਜ਼ਿਸ਼ ਰਚੀ, ਲੇਕਿਨ ਉਹਦੇ ਬਾਅਦ ਜਦੋਂ ਭਾਰਤੀ ਸੈਨਾ ਦੀ ਇਕਵਿਪਮੈਂਟ ਨੇ ਉਸ ਚੀਜ਼ ਨੂੰ ਨੋਟਿਸ ਕੀਤਾ, ਭਾਰਤੀ ਸੈਨਾ ਨੇ ਜਵਾਬੀ ਕਾਰਵਾਈ ਕੀਤੀ ਉਸ ਗਰੁੱਪ ਤੇ ਜਿਹੜਾ ਇਨਫਿਲਟ੍ਰੇਸ਼ਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਚਾਰ ਘੁਸਪੈਠੀਏ ਜਦੋਂ ਦੇਖੇ ਗਏ ਤੇ ਭਾਰਤੀ ਸੈਨਾ ਨੇ ਉਹਨਾਂ ਤੇ ਕਾਰਵਾਈ ਕੀਤੀ। ਦੋ ਘੁਸਪੈਠੀਆਂ ਨੂੰ ਭਾਰਤੀ ਸੈਨਾ ਨੇ ਮਾਰ ਗਿਰਾਇਆ। ਪਾਕਿਸਤਾਨ ਦੀ ਤਰਫੋਂ ਜੰਮੂ ਕਸ਼ਮੀਰ ਵਿੱਚ ਹਾਲਾਤ ਖਰਾਬ ਕਰਨ ਦੀ ਸਾਜ਼ਿਸ਼ ਹਮੇਸ਼ਾ ਤੋਂ ਰਚੀ ਜਾ ਰਹੀ ਹੈ, ਲੇਕਿਨ ਭਾਰਤੀ ਸੈਨਾ ਇੰਨੀ ਮੁਸਤੈਦ ਹੈਗੀ ਕਿ ਕਿਸੇ ਵੀ ਤਰ੍ਹਾਂ ਦੇ ਪਾਕਿਸਤਾਨ ਦੀ ਨਾਪਾਕ ਹਰਕਤ ਨੂੰ ਵਿਫਲ ਕਰਨ ਲਈ ਬਿਲਕੁਲ ਤਿਆਰ ਹੈਗੇ। ਇਹ ਉਹ ਜਾਂਬਾਜ਼ ਸਿਪਾਹੀ ਹੈਗੇ ਜਿਹੜੇ ਆਪਣੀ ਸੀਨੇ ਤੇ ਗੋਲੀ ਖਾਣ ਨੂੰ ਤਿਆਰ ਹਨ, ਲੇਕਿਨ ਇਹਨਾਂ ਦੀ ਹਮੇਸ਼ਾ ਇਹ ਕੋਸ਼ਿਸ਼ ਹੈ ਕਿ ਪਾਕਿਸਤਾਨ ਦੇ ਜਿਹੜੇ ਨਾਪਾਕ ਮਨਸੂਬੇ ਹੈਗੇ ਜੰਮੂ ਕਸ਼ਮੀਰ ਵਿੱਚ ਸਿਵਲੀਅਨ ਨੂੰ ਟਾਰਗੇਟ ਕਰਨ ਦੇ, ਪਾਕਿਸਤਾਨ ਦੀ ਤਰਫੋਂ ਆਤੰਕਵਾਦੀਆਂ ਨੂੰ ਭੇਜ ਕੇ ਜੰਮੂ ਕਸ਼ਮੀਰ ਵਿੱਚ ਹਾਲਾਤ ਖਰਾਬ ਕਰਨ ਦੀ ਸਾਰੀ ਸਾਜ਼ਿਸ਼ ਨੂੰ ਇਹ ਜਵਾਨ ਭਾਰਤੀ ਸੈਨਾ ਦੇ ਵਿਫਲ ਕਰਦੇ ਪਏ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਇੱਥੇ ਐਂਬੁਸ਼ ਲਗਾ ਕੇ ਬੈਠੇ ਹੋਏ ਨੇ ਕਿ ਅਗਰ ਕੋਈ ਘੁਸਪੈਠ ਕਰਨ ਦੀ ਫਿਰ ਤੋਂ ਸਾਜ਼ਿਸ਼ ਰਚੇ ਤੇ ਉਹਨੂੰ ਵੀ ਉਹਦੀ ਜਿਹੜਾ ਮੁਕਾਮ ਹੈ ਮੌਤ ਦਾ, ਉਹਦੇ ਹਵਾਲੇ ਕਰ ਦਿੱਤਾ ਜਾਏ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਮੁਸ਼ਕਿਲ ਹਾਲਾਤ ਹੈਗੇ ਇਹਨਾਂ ਸਰਕੰਡਿਆਂ ਵਿੱਚ, ਲੇਕਿਨ ਭਾਰਤੀ ਸੈਨਾ ਮੁਸਤੈਦ ਹੈਗੀ ਤੇ ਕਿਸੇ ਵੀ ਤਰ੍ਹਾਂ ਦੀ ਨਾਪਾਕ ਹਰਕਤ ਜੋ ਪਾਕਿਸਤਾਨ ਦੀ ਤਰਫੋਂ ਕੀਤੀ ਜਾ ਰਹੀ ਹੈ, ਉਹਨੂੰ ਵਿਫਲ ਕਰਨ ਲਈ ਤਿਆਰ ਹੈਗੇ। ਭਾਰਤੀ ਸੁਰੱਖਿਆ ਏਜੰਸੀਆਂ ਨੂੰ ਇਨਫੋਰਮੇਸ਼ਨ ਮਿਲੀ ਦੀ ਹੈ ਕਿ ਸੀਮਾ ਦੇ ਉਸ ਤਰਫ ਕਈ ਲਾਂਚ ਪੈਡਸ ਨੂੰ ਪਾਕਿਸਤਾਨ ਨੇ ਐਕਟੀਵੇਟ ਕਰ ਦਿੱਤਾ ਹੈ। ਉੱਥੇ ਕਈ ਘੁਸਪੈਠੀਏ ਬਿਲਕੁਲ ਤਿਆਰ ਬੈਠੇ ਹੋਏ ਨੇ ਭਾਰੀ ਮਾਤਰਾ ਵਿੱਚ ਹਥਿਆਰ ਤੇ ਗੋਲਾ ਬਾਰੂਦ ਲੈ ਕੇ ਕਿ ਕਿਸੇ ਤਰੀਕੇ ਭਾਰਤੀ ਸੀਮਾ ਵਿੱਚ ਘੁਸਪੈਠ ਕਰ ਲੈਣ, ਲੇਕਿਨ ਭਾਰਤੀ ਸੈਨਾ ਨੇ ਹਰ ਵਾਰ ਪਾਕਿਸਤਾਨ ਦੇ ਉਸ ਨਾਪਾਕ ਮਨਸੂਬੇ ਨੂੰ ਵਿਫਲ ਕੀਤਾ। ਭਾਰਤੀ ਸੈਨਾ ਦੇ ਉਹ ਜਾਂਬਾਜ਼ ਸਿਪਾਹੀ ਹੈਗੇ ਜਿਨ੍ਹਾਂ ਨੇ ਪਾਕਿਸਤਾਨ ਦੇ ਉਸ ਨਾਪਾਕ ਮਨਸੂਬੇ ਨੂੰ ਵਿਫਲ ਕੀਤਾ, ਜਿੱਥੇ ਪਾਕਿਸਤਾਨ ਨੇ ਚਾਰ ਦਹਿਸ਼ਤਗਰਦਾਂ ਨੂੰ ਭਾਰਤੀ ਸੀਮਾ ਵਿੱਚ ਘੁਸਪੈਠ ਕਰਾਉਣ ਦੀ ਕੋਸ਼ਿਸ਼ ਕੀਤੀ ਸੀ। ਦੋ ਆਤੰਕਵਾਦੀਆਂ ਨੂੰ ਭਾਰਤੀ ਸੈਨਾ ਨੇ ਉਸੇ ਵਕਤ ਮਾਰ ਗਿਰਾਇਆ। ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ, ਭਾਰਤੀ ਸੈਨਾ ਨੇ ਜਦੋਂ ਨੋਟਿਸ ਕੀਤਾ ਕਿ ਚਾਰ ਆਤੰਕਵਾਦੀਆਂ ਦਾ ਇੱਕ ਟੋਲਾ ਭਾਰਤੀ ਸੀਮਾ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦੇ ਬਾਅਦ ਹੀ ਭਾਰਤੀ ਸੈਨਾ ਨੇ, ਇਹਨਾਂ ਜਾਂਬਾਜ਼ ਸਿਪਾਹੀਆਂ ਨੇ ਆਪਣੇ ਬੰਦੂਕ ਦੀ ਨਲੀਆਂ ਖੋਲ੍ਹ ਦਿੱਤੀਆਂ, ਜਿਨ੍ਹਾਂ ਦੀ ਪਾਕਿਸਤਾਨ ਦੇ ਆਤੰਕਵਾਦੀਆਂ ਨੂੰ ਇੱਕ ਕਰਾਰਾ ਜਵਾਬ ਮਿਲਿਆ। ਦੋ ਆਤੰਕਵਾਦੀਆਂ ਨੂੰ ਢੇਰ ਕਰ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ, ਅਗਰ ਮੇਰੇ ਵੀਡੀਓ ਜਰਨਲਿਸਟ ਤੁਹਾਨੂੰ ਦੱਸਣਗੇ, ਬਸ ਇੱਥੋਂ ਥੋੜਾ ਜਿਹਾ ਹੀ ਦੂਰ ਉਹ ਜਗ੍ਹਾ ਹੈ ਜਿੱਥੇ ਉਹ ਆਤੰਕਵਾਦੀਆਂ ਦੀ ਲਾਸ਼ਾਂ ਡਿੱਗੀਆਂ ਹੋਈਆਂ ਸਨ। ਇਹ ਸਰਕੰਡੇ ਤੁਸੀਂ ਦੇਖੋ ਕਿ ਇਹਨਾਂ ਸਰਕੰਡਿਆਂ ਨੂੰ ਦਾ ਸਹਾਰਾ ਲੈ ਕੇ ਆਤੰਕਵਾਦੀ ਭਾਰਤੀ ਸੀਮਾ ਵਿੱਚ ਘੁਸਪੈਠ ਕਰਨ ਦੀ ਸਾਜ਼ਿਸ਼ ਕਰ ਰਹੇ ਸੀ, ਲੇਕਿਨ ਭਾਰਤੀ ਸੈਨਾ ਦੇ ਇਹ ਉਹ ਜਾਂਬਾਜ਼ ਸਿਪਾਹੀ ਹਨ ਜਿਨ੍ਹਾਂ ਨੇ ਆਪਣੀ ਸੁਰੱਖਿਆ ਦੀ ਕੋਈ ਇਹਨਾਂ ਨੇ ਪਰ ਇਹ ਉਹਦੀ ਸੰਭਾਲ ਨਹੀਂ ਕੀਤੀ, ਲੇਕਿਨ ਇਹਨਾਂ ਨੇ ਇਹ ਸੁਨਿਸ਼ਚਿਤ ਕੀਤਾ ਕਿ ਪਾਕਿਸਤਾਨ ਦੀ ਉਹ ਨਾਪਾਕ ਹਰਕਤ ਨੂੰ ਵਿਫਲ ਕੀਤਾ ਜਾਏ। ਇਹ ਬੇਸ਼ੱਕ ਆਪਣੇ ਪਰਿਵਾਰ ਤੋਂ ਦੂਰ ਹਨ, ਲੇਕਿਨ ਭਾਰਤ ਦੀ ਜਿੰਨੀ ਆਬਾਦੀ ਹੈ ਉਹਨਾਂ ਨੂੰ ਆਪਣਾ ਪਰਿਵਾਰ ਸਮਝਦੇ ਨੇ ਤੇ ਦਿਨ ਹੋਵੇ, ਰਾਤ ਹੋਵੇ, ਧੁੱਪ ਹੋਵੇ, ਬਾਰਿਸ਼ ਹੋਵੇ, ਇਹ ਇਸ ਸੀਮਾ ਨੂੰ, ਭਾਰਤੀ ਜਿਹੜੀ ਸਰਜ਼ਮੀਨ ਦੀ ਸੀਮਾ ਹੈ, ਉਹਦੀ ਸੁਰੱਖਿਆ ਲਈ 24 ਘੰਟੇ ਚਾਕ ਚੌਬੰਦ ਇੱਥੇ ਹੈਗੇ। ਜਿੱਥੇ ਪਾਕਿਸਤਾਨ ਦੇ ਦੋ ਆਤੰਕਵਾਦੀਆਂ ਨੂੰ ਢੇਰ ਕਰ ਦਿੱਤਾ ਗਿਆ। ਪਾਕਿਸਤਾਨ ਨੇ ਚਾਰ ਆਤੰਕੀਆਂ ਦੇ ਇੱਕ ਦਸਤੇ ਨੂੰ ਭਾਰਤੀ ਸੀਮਾ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ, ਲੇਕਿਨ ਜਦੋਂ ਭਾਰਤੀ ਸੈਨਾ ਨੇ ਉਸ ਘੁਸਪੈਠ ਨੂੰ ਵੇਖਿਆ ਤੇ ਭਾਰਤੀ ਸੈਨਾ ਨੇ ਉਸ ਘੁਸਪੈਠੀਆਂ ਤੇ ਹਮਲਾ ਕੀਤਾ, ਜਿਹਦੇ ਵਿੱਚ ਦੋ ਘੁਸਪੈਠੀਏ ਮਾਰੇ ਗਏ। ਪਾਕਿਸਤਾਨ ਦੀ ਤਰਫੋਂ ਇਹ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਭਾਰਤ ਵਿੱਚ ਆਤੰਕਵਾਦੀਆਂ ਨੂੰ ਭੇਜ ਕੇ ਹਾਲਾਤ ਖਰਾਬ ਕੀਤੇ ਜਾਣ, ਜੰਮੂ ਕਸ਼ਮੀਰ ਵਿੱਚ ਹਾਲਾਤ ਖਰਾਬ ਕੀਤੇ ਜਾਣ, ਲੇਕਿਨ ਭਾਰਤੀ ਸੈਨਾ ਦੇ ਇਹ ਉਹ ਮੁਸਤੈਦ ਜਵਾਨ ਹੈਗੇ ਜਿਹੜੇ ਪਾਕਿਸਤਾਨ ਦੇ ਹਰ ਇੱਕ ਮਨਸੂਬੇ ਨੂੰ ਵਿਫਲ ਕਰਦੇ ਪਏ। ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਸੂਰਜ ਬੇਸ਼ੱਕ ਢਲ ਰਿਹਾ ਹੈਗਾ, ਲੇਕਿਨ ਚਾਹੇ ਦਿਨ ਹੋਵੇ, ਰਾਤ ਹੋਵੇ, ਭਾਰਤੀ ਸੈਨਾ ਦੇ ਇਹ ਜਵਾਨ ਇੱਥੇ ਇੰਟਰਨੈਸ਼ਨਲ ਬਾਰਡਰ ਤੇ 24 ਘੰਟੇ ਮੁਸਤੈਦ ਰਹਿੰਦੇ ਨੇ ਕਿ ਪਾਕਿਸਤਾਨ ਦੀ ਕੋਈ ਵੀ ਨਾਪਾਕ ਹਰਕਤ ਨੂੰ ਵਿਫਲ ਕੀਤਾ ਜਾਏ। ਕੈਮਰਾ ਪਰਸਨ ਆਸ਼ੂ ਦੇ ਨਾਲ ਮੈਂ ਤਜਿੰਦਰ ਸਿੰਘ ਸੋਢੀ, news18 ਲਈ।
ਪੰਜਾਬ ਯੂਨੀਵਰਸਿਟੀ ਤੇ ਉਪ ਰਾਸ਼ਟਰਪਤੀ ਦੇ ਬਿਆਨ ਨਾਲ ਸਿਆਸਤ ਗਰਮਾ ਗਈ ਹੈ। ਇਸ ਵਿਚਾਲੇ ਉਪ ਰਾਸ਼ਟਰਪਤੀ ਦੀ ਸਲਾਹ ਤੇ ਆਮ ਆਦਮੀ ਪਾਰਟੀ ਨੂੰ ਇਤਰਾਜ਼ ਹੈ। ਆਮ ਆਦਮੀ ਪਾਰਟੀ ਨੇ ਕਿਹਾ ਹੈ ਕਿ ਬਤੌਰ ਚਾਂਸਲਰ ਰਾਜਨੀਤੀ ਨਾ ਕਰਨ ਧਨਖੜ, ਬੀਜੇਪੀ ਲੀਡਰ ਦੀ ਤਰ੍ਹਾਂ ਵਿਹਾਰ ਨਾ ਕੀਤਾ ਜਾਏ। ਕੀ ਪੰਜਾਬ ਬੀਜੇਪੀ ਬਿਆਨ ਦਾ ਵਿਰੋਧ ਕਰੇਗੀ? ਉਪ ਰਾਸ਼ਟਰਪਤੀ ਨੇ ਦਰਅਸਲ ਪੀਯੂ 'ਚ ਦੱਸਿਆ ਸੀਗਾ ਕਿ ਹਰਿਆਣਾ ਦਾ ਹਿੱਸਾ ਹੈ। ਪੰਜਾਬ ਯੂਨੀਵਰਸਿਟੀ 'ਚ ਗਲੋਬਲ ਐਲੂਮਨਾਈ ਮੀਟ 'ਚ ਪਹੁੰਚੇ ਸਨ ਜਗਦੀਪ ਧਨਖੜ, ਜਦੋਂ ਕਿ ਉਹਨਾਂ ਦੇ ਵੱਲੋਂ ਆ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਇਸ ਤੇ ਕਰੜਾ ਇਤਰਾਜ਼।
University has to turn around. We have Haryana as a state. It was part of Punjab University earlier. Affiliation of colleges used to take place.
Jagdeep Dhankhar ਜੀ ਬਤੌਰ ਚਾਂਸਲਰ ਅਸੀਂ ਉਹਨਾਂ ਨੂੰ ਵੀ ਚਾਹਾਂਗੇ ਕਿ ਉਹ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰਨ। ਉਹ ਦੇਸ਼ ਦੇ ਵਾਈਸ ਪ੍ਰੈਜ਼ੀਡੈਂਟ ਹੈ, ਉਹਨਾਂ ਦਾ ਜਿਹੜਾ ਕੰਡਕਟ ਹੈ ਬਤੌਰ ਵਾਈਸ ਪ੍ਰੈਜ਼ੀਡੈਂਟ ਹੀ ਨਜ਼ਰ ਆਉਣਾ ਚਾਹੀਦਾ, ਨਾ ਕਿ ਭਾਜਪਾ ਦੇ ਲੀਡਰ ਦੀ ਤਰ੍ਹਾਂ।
ਪੰਜਾਬ ਯੂਨੀਵਰਸਿਟੀ ਅੰਦਰ ਹਰਿਆਣਾ ਦਾ ਵੀ ਹਿੱਸਾ ਹੋਵੇ, ਜੋ ਗੱਲ ਕਹੀ ਜਾ ਰਹੀ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਤਾਲੁਕ ਪੰਜਾਬ ਦੇ ਨਾਲ ਹੀ ਹੈ ਔਰ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਜੋ ਵੀ ਹਿੱਸਾ ਬਣਦਾ ਜ਼ਰੂਰ ਪਾਉਣਾ ਚਾਹੀਦਾ ਔਰ ਪੰਜਾਬ ਯੂਨੀਵਰਸਿਟੀ ਦੇ ਅਧਿਕਾਰ ਪੰਜਾਬ ਦਾ ਹੀ ਹੈ, ਪੰਜਾਬੀਆਂ ਦਾ ਹੀ ਹੈ।
हमने तो पहले अपना क्लेम किया ही है कि पंजाब यूनिवर्सिटी में हरियाणा का एक अपना शेयर है कि आपको कोई कठिनाई अगर आती है तो हमारे यहाँ कुरुक्षेत्र विश्वविद्यालय में पंजाब के अगर कॉलेज आके एफिलिएट करना चाहते तो हम तैयार हैं।
ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਇੱਕ ਹੋਰ ਝਟਕਾ ਦਿੱਤਾ ਹੈ। ਦੱਸ ਕੇ ਪੰਜਾਬ ਸਰਕਾਰ ਦੇ ਕਰਜ਼ ਲੈਣ ਦੀ ਸੀਮਾ 'ਚ ਕਟੌਤੀ ਦੀ ਤਿਆਰੀ ਕੀਤੀ ਜਾ ਰਹੀ ਹੈ। ਕੇਂਦਰ ਦੇ ਵੱਲੋਂ ਕਰਜ਼ ਲੈਣ ਦੀ ਸੀਮਾ 'ਚ 2300 ਕਰੋੜ ਰੁਪਏ ਦੀ ਕਟੌਤੀ ਕੀਤੀ ਜਾਏਗੀ। ਕੇਂਦਰ ਸਰਕਾਰ ਨੇ ਪਾਵਰਕਾਮ 'ਚ ਹੋਏ ਘਾਟੇ ਦਾ ਹਵਾਲਾ ਦਿੱਤਾ ਹੈ। ਦੱਸ ਕਿ ਕੇਂਦਰ ਵਿੱਤ ਮੰਤਰਾਲੇ ਨੇ ਘਾਟੇ ਦਾ ਹਵਾਲਾ ਦਿੱਤਾ ਹੈ। ਇਸ ਦੇ ਨਾਲ ਹੀ ਪਾਵਰਕਾਮ ਦੇ ਸਾਲ 2022-23 ਦੇ 4700 ਕਰੋੜ ਰੁਪਏ ਦੇ ਘਾਟੇ ਦਾ ਹਵਾਲਾ ਦਿੱਤਾ ਗਿਆ ਹੈ ਕੇਂਦਰ ਦੇ ਵੱਲੋਂ। ਕੇਂਦਰ ਨੇ ਰਾਜ ਸਰਕਾਰ ਨੂੰ ਨੁਕਸਾਨ ਦਾ 50% ਝੱਲਣ ਲਈ ਕਿਹਾ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਘਾਟੇ ਦੀ ਗਿਣਤੀ ਜੋ ਵਜ੍ਹਾ ਕੇਂਦਰ ਦੀ ਵਿਦੇਸ਼ੀ ਕੋਲਾ ਖਰੀਦਣ ਲਈ ਬਣਾਈ ਪਾਲਿਸੀ ਕਾਰਨ ਘਾਟਾ ਹੋਇਆ ਹੈ। ਅਕਾਲੀ ਦਲ ਨਾਲ ਰਲੇਵੇਂ ਨੂੰ ਲੈ ਕੇ ਢੀਂਡਸਾ ਧੜੇ ਵੱਲੋਂ ਪਾਰਟੀ ਦੀ ਇੱਕ ਅਹਿਮ ਮੀਟਿੰਗ ਕੀਤੀ ਗਈ। ਇੱਕ ਕਮੇਟੀ ਬਣਾ ਕੇ ਵਰਕਰਸ ਤੇ ਪਾਰਟੀ ਅਹੁਦੇਦਾਰਾਂ ਦੀ ਫੀਡਬੈਕ ਲੈਣ ਦਾ ਫੈਸਲਾ ਹੋਇਆ। ਕਮੇਟੀ 2 ਹਫ਼ਤੇ 'ਚ ਰਿਪੋਰਟ ਦੇਵੇਗੀ।
ਢੀਂਡਸਾ ਧੜੇ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਦਾ ਰਾਹ ਇਹਨਾਂ ਬਿਆਨਾਂ ਦੇ ਨਾਲ ਤਿਆਰ ਹੋਣ ਲੱਗਿਆ ਸੀ। ਢੀਂਡਸਾ ਧੜੇ ਨੇ ਸੁਖਬੀਰ ਬਾਦਲ ਦੇ ਵੱਲੋਂ ਬੇਅਦਬੀ ਦੀਆਂ ਘਟਨਾਵਾਂ ਤੇ ਕਿਸੇ ਦਾ ਦਿਲ ਨਾ ਦੁਖਾਉਣ ਦੇ ਲਈ ਮੰਗੀ ਮੁਆਫੀ ਦਾ ਸਵਾਗਤ ਕੀਤਾ ਸੀ, ਤਾਂ ਅਕਾਲੀ ਦਲ ਨੇ ਵੀ ਢੀਂਡਸਾ ਨੂੰ ਸਤਿਕਾਰਯੋਗ ਕਹਿ ਕੇ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ। ਅਕਾਲੀ ਦਲ ਦੇ ਨਾਲ ਰਲੇਵੇਂ ਨੂੰ ਲੈ ਕੇ ਢੀਂਡਸਾ ਧੜੇ ਦੇ ਵੱਲੋਂ ਸੱਦੀ ਗਈ ਮੀਟਿੰਗ ਦੇ ਵਿੱਚ ਵਿਚਾਰ ਚਰਚਾ ਤੋਂ ਬਾਅਦ ਫੈਸਲਾ ਹੋਇਆ ਇੱਕ ਕਮੇਟੀ ਬਣਾਉਣ ਦਾ, ਜੋ ਜ਼ਿਲ੍ਹਾ ਪੱਧਰ ਤੱਕ ਪਾਰਟੀ ਅਹੁਦੇਦਾਰਾਂ ਤੇ ਵਰਕਰਾਂ ਦੀ ਰਾਏ ਲਵੇਗੀ ਅਤੇ ਫਿਰ ਫਾਈਨਲ ਫੈਸਲਾ ਹੋਵੇਗਾ।
ਅੱਜ ਦੀ ਮੀਟਿੰਗ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਪ੍ਰਧਾਨਗੀ ਵਿੱਚ ਹੋਈ ਹੈ। ਉਹਦੇ ਵਿੱਚ ਸਾਰੇ ਹੀ ਲੀਡਰਸ ਨੇ ਆਪਦੀ ਆਪਦੀ ਰਾਏ ਦਿੱਤੀ ਹੈ। ਉਸ ਤੋਂ ਬਾਅਦ ਇਹ ਫੈਸਲਾ ਹੋਇਆ, ਢੀਂਡਸਾ ਸਾਹਿਬ ਨੂੰ ਸਾਰਿਆਂ ਨੇ ਅਧਿਕਾਰ ਦਿੱਤਾ ਕਿ ਉਹ ਕਮੇਟੀ ਬਣਾਉਣ ਅਤੇ ਜਿਹੜੇ ਕੋਈ ਜ਼ਿਲ੍ਹਾ ਲੈਵਲ ਤੇ ਸਾਰੇ ਵਰਕਰ ਸਾਹਿਬਾਨਾਂ ਦੀ ਰਾਏ ਲੈ ਕੇ ਉਸ ਮੁਤਾਬਕ ਜਿਹੜੀ ਹੈ ਫਿਰ ਪਾਰਟੀ ਜੋ ਵੀ ਫੈਸਲਾ ਕਰੇਗੀ, ਉਹ ਸਭ ਨੂੰ ਪ੍ਰਵਾਨਿਤ ਹੋਏਗਾ।
ਕਮੇਟੀ ਨੂੰ 2 ਹਫ਼ਤੇ ਦੀ ਡੈਡਲਾਈਨ ਦਿੱਤੀ ਗਈ ਹੈ ਕਿ ਵਰਕਰਾਂ ਦੀ ਰਾਏ ਲੈ ਕੇ ਰਿਪੋਰਟ ਸੌਂਪੀ ਜਾਵੇ।
ਤੇ ਢੀਂਡਸਾ ਸਾਹਿਬ ਹੁਣ ਕਮੇਟੀ ਬਣਾ ਕੇ ਜਿਹੜਾ ਭਵਿੱਖ ਵਿੱਚ ਸਾਰੀ ਜਿਹੜੀ ਸਾਡੀ ਪਾਰਟੀ ਦੀ ਲੀਡਰਸ਼ਿਪ ਹੈ, ਡਿਸਟ੍ਰਿਕਟ ਲੈਵਲ ਤੋਂ ਲੈ ਕੇ, ਉਹ ਸਾਰੇ ਨਾਲ ਸਮੇਂ ਬੱਧ ਤਰੀਕੇ ਦੇ ਨਾਲ ਉਹਨਾਂ ਨਾਲ ਗੱਲ ਕਰਕੇ ਆਪਦੀ ਜਿਹੜੀ ਰਿਪੋਰਟ ਦੇ।
ਦਰਅਸਲ 2017 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹੋਈ ਹਾਰ ਤੋਂ ਬਾਅਦ ਅਕਾਲੀ ਦਲ ਟੁੱਟਣ ਲੱਗਿਆ ਸੀ। ਸੀਨੀਅਰ ਲੀਡਰ ਰਣਜੀਤ ਸਿੰਘ ਬ੍ਰਹਮਪੁਰਾ ਤੋਂ ਬਾਅਦ ਦੂਜੇ ਸਭ ਤੋਂ ਸੀਨੀਅਰ ਲੀਡਰ ਸੁਖਦੇਵ ਸਿੰਘ ਢੀਂਡਸਾ ਨੇ ਸਤੰਬਰ 2018 ਦੇ ਵਿੱਚ ਪਾਰਟੀ ਦੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਸੀ। ਅਕਤੂਬਰ 2019 ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਨੇ ਰਾਜ ਸਭਾ ਚੋਂ ਵੀ ਅਸਤੀਫਾ ਦੇ ਦਿੱਤਾ ਸੀ।
ਫਿਰ 3 ਜਨਵਰੀ 2020 ਨੂੰ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਅਕਾਲੀ ਦਲ ਨੂੰ ਅਲਵਿਦਾ ਕਹਿ ਦਿੱਤਾ। ਜੁਲਾਈ 2020 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਦਾ ਗਠਨ ਹੋਇਆ। ਫਿਰ 17 ਮਈ 2021 ਨੂੰ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਤੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਰਲੇਵੇਂ ਦੇ ਨਾਲ ਇੱਕ ਨਵੀਂ ਪਾਰਟੀ ਅਕਾਲੀ ਦਲ ਸੰਯੁਕਤ ਬਣਿਆ। 2021 ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਨੇ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲਈ, ਪਰ ਸੁਖਦੇਵ ਸਿੰਘ ਢੀਂਡਸਾ ਦੇ ਧੜੇ ਨੇ ਬੀਜੇਪੀ ਦੇ ਨਾਲ ਗੱਠਜੋੜ ਕਰ ਲਿਆ। 2022 ਦੀਆਂ ਚੋਣਾਂ ਵਿੱਚ ਨਾ ਸਿਰਫ ਢੀਂਡਸਾ ਧੜਾ ਹਾਰਿਆ, ਬਲਕਿ ਬੀਜੇਪੀ ਨੂੰ ਵੀ ਮਨ ਮੁਤਾਬਕ ਨਤੀਜਾ ਨਹੀਂ ਮਿਲਿਆ। ਅਕਾਲੀ ਦਲ ਵੀ ਸਿਰਫ 3 ਸੀਟਾਂ ਤੇ ਸਿਮਟ ਗਿਆ। ਇਸ ਲਈ ਅਕਾਲੀ ਦਲ ਤੇ ਢੀਂਡਸਾ ਧੜੇ ਦੇ ਲਈ ਰਲੇਵਾਂ ਸਿਆਸੀ ਤੌਰ ਤੇ ਕਿੰਨਾ ਜ਼ਰੂਰੀ ਹੈ, ਕਿੰਨਾ ਅਸਰਦਾਰ ਹੋਵੇਗਾ, ਇਸ 24 ਦੀ ਚੋਣ 'ਚ ਪਤਾ ਲੱਗੇਗਾ।
ਹੁਣ ਜ਼ਿਕਰ ਸਰਕਾਰ ਦੇ ਉਸ ਫੈਸਲੇ ਦਾ ਜਿਸ ਤੇ ਸ਼੍ਰੋਮਣੀ ਕਮੇਟੀ ਨੇ ਇਤਰਾਜ਼ ਜਤਾਇਆ। ਐਸਜੀਪੀਸੀ ਨੇ ਮਾਤਮੀ ਬਿਗਲ ਵਾਲੇ ਫੈਸਲੇ ਨੂੰ ਗੁਰਮਤਿ ਮਰਿਆਦਾ ਦੇ ਵਿਰੁੱਧ ਦੱਸਿਆ ਤੇ ਸਰਕਾਰ ਨੂੰ ਕਿਹਾ ਕਿ ਸਿੱਖ ਇਤਿਹਾਸ ਅਤੇ ਸਿਧਾਂਤਾਂ ਦੀ ਭਾਵਨਾ ਨੂੰ ਦਰਕਿਨਾਰ ਨਾ ਕੀਤਾ ਜਾਵੇ।
ਪੰਜਾਬ ਸਰਕਾਰ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ 27 ਦਸੰਬਰ ਨੂੰ ਮਾਤਮੀ ਬਿਗਲ ਵਜਾਉਣ ਦਾ ਫੈਸਲਾ ਲਿਆ ਤਾਂ ਸ਼੍ਰੋਮਣੀ ਕਮੇਟੀ ਨੇ ਇਸ ਫੈਸਲੇ ਤੇ ਸਖਤ ਇਤਰਾਜ਼ ਜਤਾਇਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਮਾਤਮੀ ਬਿਗਲ ਦਾ ਫੈਸਲਾ ਗੁਰਮਤਿ ਮਰਿਆਦਾ ਦੇ ਵਿਰੁੱਧ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਮਾਤਮ ਨਹੀਂ, ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਇਸ ਕਰਕੇ ਸ਼ਹੀਦੀ ਦਿਹਾੜੇ ਨੂੰ ਮਾਤਮੀ ਰੰਗਤ ਨਾ ਦਿੱਤੀ ਜਾਵੇ। ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਵੱਡੇ ਸਾਹਿਬਜ਼ਾਦਿਆਂ ਨੂੰ ਜੰਗ ਦੇ ਵਿੱਚ ਤੋਰਿਆ ਸੀ। ਸਿੱਖ ਇਤਿਹਾਸ ਦੇ ਸ਼ਹੀਦ ਕੌਮ ਦੇ ਲਈ ਪ੍ਰੇਰਣਾ ਦਾ ਸਰੋਤ ਨੇ। ਸ਼ਹਾਦਤਾਂ ਨੂੰ ਮਾਤਮੀ ਘਟਨਾ ਵਜੋਂ ਉਭਾਰਨਾ ਗੁਰਮਤਿ ਸਿਧਾਂਤਾਂ ਦੇ ਖਿਲਾਫ ਹੈ। ਸਿੱਖ ਇਤਿਹਾਸ ਅਤੇ ਸਿਧਾਂਤਾਂ ਦੀ ਭਾਵਨਾ ਨੂੰ ਦਰਕਿਨਾਰ ਨਾ ਕੀਤਾ ਜਾਵੇ। ਉੱਥੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਸ ਫੈਸਲੇ ਤੇ ਸਵਾਲ ਉਠਾਏ ਨੇ।
ਇੱਕ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ bhagwant mann ਵੱਲੋਂ ਇੱਕ ਟਵੀਟ ਵੀ ਆਇਆ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਮਾਤਮੀ ਧੁਨ ਦੇ ਨਾਲ ਇਹਨਾਂ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਵੇਗਾ। ਮੈਂ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨੀ ਚਾਹਾਂਗਾ ਕਿ ਸਿੱਖ ਸਿਧਾਂਤ ਇਹ ਗੱਲ ਕਹਿੰਦੇ ਨੇ ਕਿ ਅਸੀਂ ਆਪਣੀ ਅਣਖ, ਗੈਰਤ ਅਤੇ ਅਸੂਲਾਂ ਦੇ ਨਾਲ ਜ਼ਿੰਦਗੀ ਦੇ ਵਿੱਚ ਜਿਹੜੇ ਸਾਡੇ ਸੂਰਬੀਰ ਯੋਧੇ ਹੋਏ ਨੇ, ਉਹਨਾਂ ਨੂੰ ਯਾਦ ਕਰਨਾ। ਤੇ ਕਿਤੇ ਵੀ ਮਾਤਮ ਸ਼ਬਦ ਜਿਹੜਾ ਉਹ ਸਿੱਖੀ ਦੇ ਵਿੱਚ ਨਹੀਂ ਵਰਤਿਆ ਗਿਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਨਵੀਂ ਪਿਰਤ ਨਾ ਪਾਈ ਜਾਵੇ।
ਜ਼ਿਕਰਯੋਗ ਹੈ ਕਿ ਸ਼ੁੱਕਰਵਾਰ ਨੂੰ ਸੀਐਮ bhagwant mann ਦੇ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਮੱਦੇਨਜ਼ਰ ਫਤਿਹਗੜ੍ਹ ਸਾਹਿਬ ਪ੍ਰਸ਼ਾਸਨ ਦੇ ਨਾਲ ਮੀਟਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਟਵੀਟ ਕਰਕੇ ਲਿਖਿਆ ਸੀ ਕਿ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮੇਂ ਦੌਰਾਨ ਸਵੇਰੇ 10 ਵਜੇ ਤੋਂ ਲੈ ਕੇ 10:10 ਤੱਕ ਇੱਕ ਮਾਤਮੀ ਬਿਗਲ ਵਜਾਇਆ ਜਾਵੇਗਾ, ਪਰ ਸ਼੍ਰੋਮਣੀ ਕਮੇਟੀ ਨੂੰ ਇਹ ਫੈਸਲਾ ਮਨਜ਼ੂਰ ਨਹੀਂ ਹੈ। Bureau report, news 18 Punjab.
ਹੁਣ ਗੱਲ ਕਰਾਂਗੇ ਬਹਿਬਲ ਕਲਾਂ ਇਨਸਾਫ ਮੋਰਚੇ ਦੀ। ਬਹਿਬਲ ਕਲਾਂ ਦਾ ਇਨਸਾਫ ਮੋਰਚਾ ਖਤਮ ਹੋ ਗਿਆ ਹੈ। ਦੱਸ ਕੇ ਸਮਾਪਤੀ ਸਮਾਗਮ 'ਚ ਪਹੁੰਚੇ ਸਰਕਾਰ ਦੇ ਕਈ ਮੰਤਰੀ ਤੇ ਮੰਤਰੀ ਹਰਜੋਤ ਸਿੰਘ ਬੈਂਸ, ਜੋ ਸਿੱਖਿਆ ਮੰਤਰੀ ਨੇ, ਉਹਨਾਂ ਨੇ ਸਮਾਪਤੀ ਸਮਾਗਮ 'ਚ ਹਿੱਸਾ ਲਿਆ, ਉੱਥੇ ਪਹੁੰਚੇ ਸਨ। ਵਿਧਾਇਕ ਇੰਦਰਬੀਰ ਸਿੰਘ ਨਿੱਜਰ ਵੀ ਇਸ ਸਮਾਗਮ ਦਾ ਹਿੱਸਾ ਬਣੇ ਸੀਗੇ। ਦੱਸ ਦਈਏ ਕਿ ਕੋਰਟ ਸਟੇਟਸ ਰਿਪੋਰਟ ਦਾਖਲ ਹੋਣ ਤੇ ਆ ਮੋਰਚਾ ਚੁੱਕਿਆ ਗਿਆ ਹੈ। ਪਿਛਲੇ ਕਰੀਬ 2 ਸਾਲਾਂ ਤੋਂ ਬਹਿਬਲ ਕਲਾਂ ਇਨਸਾਫ ਮੋਰਚਾ ਸੁਖਰਾਜ ਸਿੰਘ ਦੇ ਵੱਲੋਂ ਲਗਾਇਆ ਗਿਆ ਹੈ। ਹਾਲਾਂਕਿ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀਗੀ ਤੇ ਇਨਸਾਫ ਮਿਲਣ ਦੀ ਉਮੀਦ ਤੇ ਸੁਖਰਾਜ ਸਿੰਘ ਨੇ ਅੱਜ ਉਹ ਮੋਰਚਾ ਹੈ ਹੁਣ ਚੁੱਕ ਲਿਆ। ਤੇ ਕੱਲ੍ਹ ਦੀ ਤਸਵੀਰਾਂ ਤੁਹਾਨੂੰ ਵਿਖਾ ਰਹੇ ਨੇ ਕਿ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਵਿਧਾਇਕ ਇੰਦਰਬੀਰ ਸਿੰਘ ਨਿੱਜਰ ਤਸਵੀਰਾਂ 'ਚ ਨਜ਼ਰ ਆ ਰਹੇ।
ਜਿੰਨੀ ਵੀ ਇਨਕੁਆਇਰੀਆਂ ਸੀ, ਜਿੰਨੀ ਵੀ ਲੀਗਲ ਇਨਕੁਆਇਰੀਆਂ ਸੀ, ਉਹ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ। ਜਿੰਨੇ ਚਾਰਜ ਸ਼ੀਟਸ, ਜਿੰਨੇ SIT reports, ਜਿੰਨੇ ਸਟੇਟਸ ਰਿਪੋਰਟਸ, ਉਹ ਸਾਰੇ ਜਿਹੜੇ ਹੈ ਮੁਕੰਮਲ ਕਰ ਲਏ ਗਏ ਨੇ। ਤੇ ਇਹਦੇ ਵਿੱਚ ਗੌਰ ਦੇਣ ਵਾਲੀ ਗੱਲ ਇਹ ਹੈ ਕਿ ਹਰ ਜਿਹੜੀ ਚਾਰਜ ਸ਼ੀਟ ਹੈ ਤੇ ਰਿਪੋਰਟ ਹੈ, ਉਹ ਅਪ੍ਰੈਲ 2022 ਤੋਂ ਬਾਅਦ ਆਈ ਹੈ। ਫਰਵਰੀ 2023 ਦੇ ਵਿੱਚ SIT ਨੇ ਆਪਣੀ ਪਹਿਲੀ ਰਿਪੋਰਟ ਦਿੱਤੀ ਜੋ 7000 ਸਫ਼ਿਆਂ ਦੀ ਸੀ। ਉਸ ਤੋਂ ਬਾਅਦ ਤਿੰਨ ਸਪਲੀਮੈਂਟਰੀ ਚਾਰਜ ਸ਼ੀਟਾਂ ਸਤੰਬਰ ਤੱਕ ਆ ਚੁੱਕੀਆਂ ਤੇ ਇੱਕ ਸਟੇਟਸ ਰਿਪੋਰਟ ਆਖਰੀ ਜੋ ਰਹਿੰਦੀ ਸੀ, ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ, ਉਹ ਅਦਾਲਤ ਦੇ ਵਿੱਚ ਹੈ। It is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਹੁਣ ਅਦਾਲਤ 'ਚ ਲੜਾਂਗੇ।
ਨਹੀਂ, ਮਾਫੀ ਉਹਨਾਂ ਨੇ ਆਪਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਆਪਦੇ ਪਰਿਵਾਰ ਨੂੰ ਜੋੜਨ ਵਾਸਤੇ, ਉਹਨੇ ਮਨਾਉਣ ਵਾਸਤੇ ਮੰਗੀ ਹੋ ਸਕਦੀ ਆ, ਉਹ ਉਹਦੇ ਲਈ ਹੋ ਸਕਦੀ ਆ, ਪਰ ਸਿੱਖ ਪੰਥ ਵਾਸਤੇ ਜਾਂ ਇੱਦਾਂ।
ਕੁੰਵਰ ਵਿਜੇ ਪ੍ਰਤਾਪ ਵੱਲੋਂ ਕਈ ਸਵਾਲ ਉਠਾਏ ਗਏ ਨੇ।
ਬਈ ਕਿਹੜੇ ਸਵਾਲਾਂ ਦੀ ਗੱਲ? ਜਿਨ੍ਹਾਂ ਦੀ ਇਨਵੈਸਟੀਗੇਸ਼ਨ ਤੇ ਚਲਾਨ, ਮਤਲਬ ਚਲਾਨਾਂ ਦੇ ਉੱਤੇ ਟ੍ਰਾਇਲ ਚੱਲ ਪਿਆ, ਤਾਂ ਫਿਰ ਵੀ ਲੋਕਾਂ ਨੂੰ ਸ਼ੰਕੇ ਪੈਦਾ ਕਰਨ, ਮੈਂ ਸਮਝਦਾ ਕਿ ਇਦੋਂ ਨੀਚ, ਅਤ ਨੀਚੀ ਰਾਜਨੀਤੀ ਕੋਈ ਹੋ ਨਹੀਂ ਸਕਦੀ। ਜਿਹੜੇ ਜਿਹੜੇ ਬੰਦੇ ਨੂੰ ਆਪਾਂ ਕਹਿੰਦੇ ਹਾਂ ਜਿਹਦੀ ਜਾਂਚ ਸਹੀ ਹੈ, ਇੱਕ ਪਾਸੇ ਸੋਹਲੇ ਗਾਉਂਦੇ ਹਾਂ ਵੀ ਉਹਦੀ ਜਾਂਚ ਸਹੀ ਹੈ, ਉਹਦੇ ਤੇ ਕੰਮ ਹੋਣਾ ਚਾਹੀਦਾ, ਤੇ ਉਹ ਬਹਿਬਲ ਕਲਾਂ ਦੇ ਵਿੱਚ ਉਸ ਬੰਦੇ ਦੀ ਜਾਂਚ ਪਈ ਆ, ਉਸੇ ਤੇ ਟ੍ਰਾਇਲ ਚੱਲ ਪਿਆ। ਜਿਹੜੇ ਪਿਛਲੇ 4 ਕੁ ਸਾਲ ਤੋਂ ਜਦੋਂ ਤੋਂ ਉਹਨਾਂ ਨੇ ਜਾਂਚ ਕੀਤੀ ਆ, ਉਦੋਂ ਤੋਂ ਅਸੀਂ ਮੰਗ ਕਰੀ ਜਾਂਦੇ ਆ ਵੀ ਇਹਦੇ ਤੇ ਟ੍ਰਾਇਲ ਚੱਲਣੇ ਚਾਹੀਦੇ ਆ। ਤੇ ਮੈਂ ਸਮਝਦਾ ਕਿ ਜੇ ਉਹ ਫਿਰ ਵੀ ਇਸ ਗੱਲ ਤੇ ਸੰਤੁਸ਼ਟ ਨਹੀਂ ਹੈਗੇ, ਤਾਂ ਫਿਰ ਜਦੋਂ ਉਹਨਾਂ ਕੋਲੇ ਹੱਥ 'ਚ ਪਾਵਰਾਂ ਸੀਗੀਆਂ ਦੋਸ਼ੀਆਂ ਨੂੰ ਫੜ ਕੇ ਹਵਾਲਾਤ 'ਚ ਬੰਦ ਕਰਨ ਦੀਆਂ, ਗੱਲਾਂ ਕਰਨ ਦੀਆਂ, ਉਦੋਂ ਤਾਂ ਉਹ ਫਿਲਮੀ ਐਕਟਰਾਂ ਨਾਲ ਫੋਟੋ ਖਿਚਾਉਣ ਲੱਗੇ ਰਹੇ, ਉਹ ਤੋਂ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕੀਤਾ। ਜੀ ਅੱਜ ਉਹ ਟ੍ਰਾਇਲ ਚੱਲਣ ਦੀ ਕੋਸ਼ਿਸ਼ ਆ, ਹੋ ਸਕਦਾ ਸਾਲ 6 ਮਹੀਨਿਆਂ ਬਾਅਦ, 2 ਸਾਲਾਂ ਬਾਅਦ ਜਦੋਂ ਅਦਾਲਤ ਆਰਡਰ ਕਰਦੀ ਉਹ ਅੰਦਰ ਹੋਣ, ਤੇ ਉਹ ਹਜੇ ਪਹਿਲਾਂ ਰੌਲਾ ਪਾਈ ਜਾਂਦੇ ਆ।
ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਵੱਡਾ ਐਲਾਨ ਕੀਤਾ ਹੈ। ਦੱਸ ਕਿ ਕੁਰੂਕਸ਼ੇਤਰ ਵਿੱਚ ਸਿੱਖ ਅਜਾਇਬ ਘਰ ਬਣੇਗਾ। ਇਸ ਨਾਲ ਹੀ ਪਿਪਲੀ 'ਚ 3 ਕਰੋੜ ਜ਼ਮੀਨ ਤੇ ਆ ਮਿਊਜ਼ੀਅਮ ਬਣਾਇਆ ਜਾਏਗਾ। ਹਰਿਆਣਾ ਦੇ ਸੀਐਮ ਮਨੋਹਰ ਲਾਲ ਖੱਟਰ ਨੇ ਕਿਹਾ ਹੈ। ਦੱਸ ਦੇ ਕਿ ਕੁਰੂਕਸ਼ੇਤਰ 'ਚ ਗੀਤਾ ਜਯੰਤੀ ਸਮਾਗਮ ਦੌਰਾਨ ਉਹਨਾਂ ਦੇ ਵੱਲੋਂ ਆ ਵੱਡਾ ਐਲਾਨ ਕੀਤਾ ਗਿਆ।
बात भी कई वर्षों से चल रही है। पहले घोषणा उसकी हमने अंबाला में की थी, लेकिन किन्हीं कारणों से बात यह आई कि अंबाला के बजाय इसको कुरुक्षेत्र में किया जाए। कुरुक्षेत्र में भी जगह ढूंढ रहे थे, जगह ढूंढने में सुझाव अलग अलग आए हैं। कुछ लोगों का सुझाव आया था थीम पार्क में से ही 3 एकड़ जमीन दिया जाए, वो हमने मना कर दिया कि नहीं, थीम पार्क अपने आप में कुरुक्षेत्र शहर का एक ऐसा स्थान है, केंद्रीय स्थान, कि बड़े कार्यक्रम सब यहाँ होते हैं, तो उनके लिए भी 3 एकड़ जगह हमने वहीं पिपली के जो जीटी रोड के ऊपर ही अलॉट करने का निर्णय किया है कि 3 एकड़ जगह उनको वहां देकर और ये सिख समाज के गुरुओं का एक स्मृति, एक संग्रहालय ये बनेगा।
ਐਸਵਾਈਐਲ ਦੀ ਮੀਟਿੰਗ ਦਾ ਵਿਰੋਧ ਕਰਨਗੀਆਂ ਕਿਸਾਨ ਜਥੇਬੰਦੀਆਂ। ਦੱਸ ਕਿ 28 ਦਸੰਬਰ ਨੂੰ ਚੰਡੀਗੜ੍ਹ 'ਚ ਹੋਣ ਵਾਲੀ ਮੀਟਿੰਗ ਦਾ ਵਿਰੋਧ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾਏਗਾ। ਉਸੇ ਵਿਚਾਲੇ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਸ਼ਹੀਦੀ ਜੋੜ ਮੇਲ ਵਾਲਾ ਦਿਨ ਮੀਟਿੰਗ ਲਈ ਚੁਣਿਆ ਗਿਆ ਹੈ। ਪੰਜਾਬੀਆਂ ਨੂੰ ਚਿੜਾਉਣ ਲਈ ਜੋੜ ਮੇਲ ਦਾ ਦਿਨ ਚੁਣਿਆ ਗਿਆ। 18 ਜਨਵਰੀ ਨੂੰ ਚੰਡੀਗੜ੍ਹ 'ਚ ਮੋਰਚਾ ਲਗਾਉਣ ਦੀ ਤਿਆਰੀ ਹੈ ਤੇ ਦਿੱਲੀ ਵਾਂਗ ਹੀ ਚੰਡੀਗੜ੍ਹ 'ਚ ਵੀ ਮੋਰਚਾ ਲਗਾਇਆ ਜਾਏਗਾ। ਕਿਸਾਨ ਜਥੇਬੰਦੀਆਂ ਨੇ ਕਿਹਾ, ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਪ੍ਰਸ਼ਾਸਨ ਤੋਂ ਸੈਕਟਰ 34 ਗਰਾਊਂਡ ਧਰਨੇ ਦੀ ਮਨਜ਼ੂਰੀ ਵੀ ਮੰਗੀ ਗਈ।
ਸਾਰੇ ਜਿਹੜੇ ਬੈਠੇ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪ੍ਰਧਾਨ, ਬਲਾਕਾਂ ਦੇ ਪ੍ਰਧਾਨ ਵੱਡੀ ਗਿਣਤੀ 'ਚ ਤੁਹਾਡੇ ਸਾਹਮਣੇ।
18 ਜਨਵਰੀ ਦਾ ਪੰਜਾਬ ਦੇ ਦਰਿਆਈ ਪਾਣੀਆਂ ਦੇ ਮਸਲੇ ਤੇ, ਫੈਡਰਲ ਸਿਸਟਮ ਤੇ, ਐਨਵਾਇਰਮੈਂਟ ਤੇ, ਕਿਸਾਨਾਂ ਦੇ ਕਰਜ਼ੇ ਤੇ, ਇਹਨਾਂ ਮੁੱਦਿਆਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੋਇਆ। ਤਿਆਰੀ ਵੱਡੀ ਜ਼ੋਰ ਸ਼ੋਰ ਨਾਲ ਸਾਰੇ ਪੰਜਾਬ 'ਚ ਹੋ ਰਹੀ ਹੈ। ਜਿਸ ਤਰ੍ਹਾਂ ਦੀਆਂ ਰਿਪੋਰਟਸ ਆਈਆਂ, ਬਹੁਤ ਲੋਕਾਂ ਵਿੱਚ ਉਤਸ਼ਾਹ ਹੈ। ਇਹ ਆਪਣੇ ਆਪ ਵਿੱਚ ਫੇਰ ਇੱਕ ਦਿੱਲੀ ਵਾਂਗ ਵੱਡਾ ਮੋਰਚਾ ਚੰਡੀਗੜ੍ਹ 'ਚ ਹੋਏਗਾ, ਜਿਹੜਾ ਚੰਡੀਗੜ੍ਹ ਦੀ ਧਰਤੀ ਤੇ ਹੀ ਲੱਗੇਗਾ, ਹਰ ਹਾਲਤ 'ਚ ਉੱਥੇ ਹੀ ਲੱਗੇਗਾ। ਇੱਕ ਇੱਥੇ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮੀਟਿੰਗ ਕਰ ਚੁੱਕੇ ਹਾਂ। ਉਹਨਾਂ ਨੇ ਸਾਨੂੰ ਦੱਸਣਾ ਸੀ ਵੀ ਅਸੀਂ 34 ਸੈਕਟਰ ਦੀ ਗਰਾਊਂਡ ਮੰਗੀ ਹੈ, ਉਹ ਸਾਨੂੰ ਉਹ ਦਿੰਦੇ ਨੇ ਕਿ ਨਹੀਂ ਦਿੰਦੇ। ਅੱਜ ਇੱਥੋਂ ਤੁਹਾਡੇ ਰਾਹੀਂ ਚੇਤਾਵਨੀ ਦਿੰਦੇ ਹਾਂ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ, ਅਗਲੀ ਮੀਟਿੰਗ 6 ਤਾਰੀਖ ਨੂੰ ਹੈ ਇੱਥੇ ਹੀ, ਤੇ ਜੇ ਉਦੋਂ ਤੱਕ ਉਹਨਾਂ ਨੇ ਨਾ ਦਿੱਤਾ ਤਾਂ ਕੋਈ ਬਹੁਤ ਸਖਤ ਪ੍ਰੋਗਰਾਮ ਅਸੀਂ 6 ਤਾਰੀਖ ਨੂੰ ਇੱਥੋਂ ਐਲਾਨ ਕਰਾਂਗੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਖਿਲਾਫ।
ਫਿਰੋਜ਼ਪੁਰ ਜੇਲ੍ਹ ਡਰੱਗ ਰੈਕੇਟ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ। ਜੇਲ੍ਹ ਸੁਪਰਡੈਂਟ ਸਮੇਤ 7 ਅਧਿਕਾਰੀਆਂ ਦੇ ਖਿਲਾਫ ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਜਿਸ ਰਿਟਾਇਰਡ ਜੇਲ੍ਹ ਸੁਪਰਡੈਂਟ ਵੀ ਸ਼ਾਮਲ ਹੈ।
ਫਿਰੋਜ਼ਪੁਰ ਕਾਊਂਟਰ ਇੰਟੈਲੀਜੈਂਸ ਨੇ ਜਦੋਂ ਤੋਂ ਫਿਰੋਜ਼ਪੁਰ ਸੈਂਟਰਲ ਜੇਲ੍ਹ ਤੋਂ ਚੱਲ ਰਹੇ ਨਸ਼ਾ ਤਸਕਰੀ ਦੇ ਨੈਟਵਰਕ ਦਾ ਪਰਦਾਫਾਸ਼ ਕੀਤਾ ਹੈ, ਉਦੋਂ ਤੋਂ ਪ੍ਰਸ਼ਾਸਨੀ ਹਲਕਿਆਂ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਜੇਲ੍ਹ ਤੋਂ ਨਸ਼ਾ ਤਸਕਰੀ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ। ਇਸ ਮਾਮਲੇ 'ਚ ਜੇਲ੍ਹ ਸੁਪਰਡੈਂਟ ਸਮੇਤ 7 ਅਧਿਕਾਰੀਆਂ ਦੇ ਖਿਲਾਫ ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਜਿਨ੍ਹਾਂ 'ਚ 3 ਸੇਵਾ ਮੁਕਤ ਸੁਪਰਡੈਂਟ ਵੀ ਜਾਂਚ ਦੇ ਘੇਰੇ 'ਚ ਨੇ।
ਜਿਨ੍ਹਾਂ ਅਧਿਕਾਰੀਆਂ ਦੇ ਖਿਲਾਫ ਜਾਂਚ ਦੇ ਆਦੇਸ਼ ਦਿੱਤੇ ਗਏ ਨੇ, ਉਹਨਾਂ 'ਚ ਸਤਨਾਮ ਸਿੰਘ ਜੇਲ੍ਹ ਸੁਪਰਡੈਂਟ, ਅਰਵਿੰਦਰ ਸਿੰਘ ਤਤਕਾਲੀ ਸੁਪਰਡੈਂਟ, ਪਰਵਿੰਦਰ ਸਿੰਘ ਤਤਕਾਲੀ ਸੁਪਰਡੈਂਟ, ਗੁਰਨਾਮ ਲਾਲ ਤਤਕਾਲੀ ਸੁਪਰਡੈਂਟ, ਬਲਜੀਤ ਸਿੰਘ ਵੈਦ ਤਤਕਾਲੀ ਸੁਪਰਡੈਂਟ, ਕਰਨਜੀਤ ਸਿੰਘ ਸੰਧੂ ਤਤਕਾਲੀ ਸੁਪਰਡੈਂਟ ਤੇ ਸੁਰਿੰਦਰ ਸਿੰਘ ਤਤਕਾਲੀ ਸੁਪਰਡੈਂਟ ਦੇ ਨਾਮ ਸ਼ਾਮਿਲ ਨੇ। ਫਿਰੋਜ਼ਪੁਰ ਸੈਂਟਰਲ ਜੇਲ੍ਹ ਤੋਂ ਤਿੰਨ ਡਰੱਗ ਤਸਕਰਾਂ ਨੇ ਕੁੱਲ 43,432 ਫੋਨ ਕਾਲਸ ਕੀਤੇ। ਸਿਰਫ ਇੱਕ ਮਹੀਨੇ 'ਚ 38,850 ਕਾਲਸ ਕੀਤੀਆਂ ਗਈਆਂ। ਮਾਰਚ 2019 'ਚ 38,850 ਕਾਲਸ ਹੋਈਆਂ, ਯਾਨੀ ਹਰ ਦਿਨ 1295 ਤੇ ਹਰ ਘੰਟੇ 53 ਕਾਲ ਕੀਤੀਆਂ ਗਈਆਂ। ਬਾਕੀ 4582 ਕਾਲਸ 28 ਮਹੀਨਿਆਂ ਦੇ ਦੌਰਾਨ ਹੋਈਆਂ।
ਜ਼ਿਕਰਯੋਗ ਹੈ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਪੂਰੇ ਮਸਲੇ ਤੇ ਜੇਲ੍ਹ ਵਿਭਾਗ ਨੂੰ ਝਾੜ ਲਗਾਈ ਸੀਗੀ। ਇਸ ਪੂਰੇ ਮਸਲਾ ਉਸ ਵੇਲੇ ਸੁਰਖੀਆਂ ਦੇ ਵਿੱਚ ਆਇਆ ਜਦੋਂ ਪਤਾ ਲੱਗਾ ਕਿ ਫਿਰੋਜ਼ਪੁਰ ਜੇਲ੍ਹ ਦੇ ਵਿੱਚ 43,000 ਕੋਲ ਦਾ ਇਸਤੇਮਾਲ ਜਿਹੜਾ ਵੈ ਡਰੱਗ ਤਸਕਰਾਂ ਦੇ ਵੱਲੋਂ ਕੀਤਾ ਗਿਆ।
ਜੇਲ੍ਹ 'ਚ ਬੈਠ ਕੇ ਤਿੰਨ ਤਸਕਰ ਡਰੱਗ ਦਾ ਰੈਕੇਟ ਚਲਾ ਰਹੇ ਸੀ। ਉਹਨਾਂ ਦੇ ਨਾਮ ਰਾਜਕੁਮਾਰ ਰਾਜੂ, ਸੋਨੂ ਟਿੱਡੀ ਤੇ ਅਮਰੀਕ ਸਿੰਘ ਨੇ।
ਔਰ 28 ਸਤੰਬਰ 2023 ਦੇ ਵਿੱਚ ਸੋਨੂ ਟਿੱਡੀ, ਰਾਜਕੁਮਾਰ ਤੇ ਅਮਰੀਕ ਸਿੰਘ ਦੇ ਖਿਲਾਫ ਜਿਹੜਾ ਕਾਊਂਟਰ ਇੰਟੈਲੀਜੈਂਸ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਔਰ ਇਸ ਮਾਮਲਾ ਦਰਜ ਕਰਨ ਤੋਂ ਬਾਅਦ ਜਿਹੜੀ ਅੱਗੇ ਤਹਿਕੀਕਾਤ ਹੁੰਦੀ ਹੈ, ਉਸ ਦੇ ਬਾਅਦ ਵਿੱਚ ਇਹ ਨਿਕਲ ਕੇ ਸਾਹਮਣੇ ਆਉਂਦਾ ਕਿ 43,000 ਕਾਲਾਂ ਜਿਹੜੀਆਂ ਨੇ ਇਹ ਸੋਨੂ ਟਿੱਡੀ ਤੇ ਰਾਜਕੁਮਾਰ ਦੇ ਫੋਨ ਤੋਂ ਲਗਾਤਾਰ ਹੁੰਦੀਆਂ ਨੇ ਔਰ 1 ਕਰੋੜ 35 ਲੱਖ ਦਾ ਜਿਹੜਾ ਨਸ਼ਾ ਜਿਹੜਾ ਹੈ ਉਹ ਵੇਚਿਆ ਜਾਂਦਾ ਹੈ ਔਰ ਉਹਨਾਂ ਦੀ ਜਿਹੜੀ ਆਮਦਨ ਹੈ ਜਾਂ ਉਹਦਾ ਪੈਸਾ ਜਿਹੜਾ ਉਹਨਾਂ ਦੀਆਂ ਪਤਨੀਆਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਹੈ।
ਜੇਲ੍ਹ 'ਚ ਬੰਦ ਆਰੋਪੀ ਦੀ ਪਤਨੀ ਦੇ ਖਾਤੇ 'ਚ 1 ਕਰੋੜ 35 ਲੱਖ ਦਾ ਲੈਣ ਦੇਣ ਹੋਇਆ। ਇਹ ਲੈਣ ਦੇਣ UPI ਦੇ ਜ਼ਰੀਏ ਕੀਤਾ ਗਿਆ। ਕਾਊਂਟਰ ਇੰਟੈਲੀਜੈਂਸ ਨੇ ਕਰੋੜਾਂ ਰੁਪਏ ਦੇ ਲੈਣ ਦੇਣ ਦਾ ਪਰਦਾਫਾਸ਼ ਕੀਤਾ ਹੈ, ਜਿਸ ਤੋਂ ਬਾਅਦ ਡਰੱਗ ਤਸਕਰ ਦੀ ਬੀਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਆਰੋਪੀਆਂ ਨੇ ਪੁੱਛਗਿੱਛ 'ਚ ਕਬੂਲਿਆ ਕਿ ਉਹ ਜੇਲ੍ਹ ਤੋਂ ਡਰੱਗ ਤਸਕਰੀ ਦਾ ਰੈਕੇਟ ਚਲਾ ਰਹੇ ਸੀ। ਹਾਈ ਕੋਰਟ ਦੀ ਫਟਕਾਰ ਤੋਂ ਬਾਅਦ ਹੁਣ ਇਸ ਮਾਮਲੇ 'ਚ ਵੱਡੀ ਕਾਰਵਾਈ ਹੋਈ ਹੈ ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੀ ਕਾਰਵਾਈ ਨਜ਼ਰ ਆਏਗੀ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਫਿਰੋਜ਼ਪੁਰ ਤੋਂ ਮਨਦੀਪ ਕੁਮਾਰ, news18 punjab.